ਕੁਦਰਤ ਦੇ ਭੇਦਾਂ ਨੂੰ ਸਮਝਣਾ ਮੁਸ਼ਕਲ ਹੀ ਨਹੀਂ, ਬਹੁਤ ਅਸੰਭਵ ਹੈ। ਅਸੀਂ ਸੰਸਾਰ ਅੰਦਰ ਦੇਖਦੇ ਹਾਂ, ਸਾਰੇ ਇਨਸਾਨ ਅਲੱਗ-ਅਲੱਗ ਸਰੂਪਾਂ ਦੇ ਨੇ। ਰੁੱਖ ਪੌਦੇ ਨੇ, ਜਾਨਵਰ ਨੇ, ਸਾਰਿਆਂ ਦੇ ਸਰੂਪ ਅਲੱਗ-ਅਲੱਗ ਨੇ। ਕਿਸੇ ਦਾ ਸਰੂਪ ਇੱਕ ਦੂਜੇ ਨਾਲ ਮਿਲਦਾ ਨਹੀਂ। ਪਰਮਾਤਮਾ ਨੇ ਸਾਰਿਆਂ ਵਿੱਚ ਵਿਲੱਖਣਤਾ ਪੈਦਾ ਕੀਤੀ ਹੋਈ ਹੈ। ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਮਾਰੂ ਮਹੱਲਾ ਤੀਜਾ, ਅੰਗ 1056, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇੱਥੇ ਕੋਈ ਵੀ ਪ੍ਰਾਣੀ ਇੱਕੋ ਜਿਹਾ ਨਹੀਂ ਹੈ। ਪਰਮਾਤਮਾ ਦਾ ਖੇਲ ਹੀ ਵਿਸਮਾਦਮਈ ਹੈ। ਤੁਸੀਂ ਇੰਨੇ ਸਾਰੇ ਇਸ ਸੰਗਤ ਵਿੱਚ ਬੈਠੇ ਹੋ, ਕਿਸੇ ਦਾ ਚਿਹਰਾ ਇੱਕ ਦੂਜੇ ਨਾਲ ਮਿਲਦਾ ਨਹੀਂ। ਕਿਸੇ ਦੇ ਹਾਵ ਭਾਵ, ਰੰਗ, ਸੰਸਕਾਰ ਇੱਕ ਦੂਜੇ ਨਾਲ ਮਿਲਦੇ ਨਹੀਂ, ਸਾਰਿਆਂ ਦੇ ਅਲੱਗ-ਅਲੱਗ ਨੇ। ਔਰ ਸੰਗਤ ਜੀ, ਇਹ ਗੱਲ ਮੈਨੂੰ ਉਦੋਂ ਸਮਝ ਆਈ ਜਦੋਂ ਮੈਂ PhD ਕਰ ਰਿਹਾ ਸੀ। PhD ਕਰਦੇ ਦੌਰਾਨ ਜੋ ਮੇਰਾ ਪ੍ਰੋਜੈਕਟ ਸੀ ਉਹ ਸਟ੍ਰਾਬੇਰੀ ਪਲਾਂਟ ਦੇ ਉੱਪਰ ਸੀ। ਤਾਂ ਪ੍ਰੋਜੈਕਟ ਦੇ ਦੌਰਾਨ ਮੈਨੂੰ ਸਟ੍ਰਾਬੇਰੀ ਪਲਾਂਟ ਦੇ ਉੱਪਰ ਫੀਲਡ ਟਰਾਇਲ ਲੈਣੇ ਪੈਂਦੇ ਸੀ। ਮੈਂ ਰੋਜ਼ ਉਹਦੇ ਪੱਤੇ ਗਿਣਦਾ ਸੀ, ਉਹਦੇ ਫੁੱਲ ਗਿਣਦਾ ਸੀ, ਉਹਦੇ ਫਲ ਨੋਟ ਕਰਦਾ ਸੀ। ਇਹ ਮੇਰਾ ਫੀਲਡ ਟਰਾਇਲ ਸੀ। ਤਾਂ ਸੰਗਤ ਜੀ, ਮੈਂ ਕੀ ਦੇਖਿਆ? ਮੈਂ ਦੇਖਿਆ ਇੱਕ ਪੱਤਾ ਦੂਜੇ ਪੱਤੇ ਨਾਲੋਂ ਭਿੰਨ ਹੈ। ਆਪਣੇ ਬਾਹਰ ਅਗਰ ਤੁਸੀਂ ਦੇਖੋਗੇ ਤਾਂ ਇੰਨੇ ਸਾਰੇ ਦਰਖਤ ਲੱਗੇ ਨੇ, ਤੁਸੀਂ ਕਿਤੇ ਨੋਟ ਕਰਿਓ, ਇੱਕ ਪੱਤਾ ਦੂਜੇ ਪੱਤੇ ਨਾਲ ਮਿਲਦਾ ਨਹੀਂ। ਹੋ ਸਕਦਾ ਉਹਦੇ ਆਕਾਰ ਵਿੱਚ ਫਰਕ ਹੋਵੇ, ਹੋ ਸਕਦਾ ਉਹਦੇ ਰੰਗ ਵਿੱਚ ਫਰਕ ਹੋਵੇ, ਕੋਈ ਨਾ ਕੋਈ ਭਿੰਨਤਾ ਜ਼ਰੂਰ ਹੋਵੇਗੀ। ਤਾਂ ਇਸੇ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਕੋਈ ਨਾ ਕਿਸੇ ਜਿਹਾ ਉਪਾਇਆ। ਇੱਥੇ ਕੋਈ ਕਿਸੇ ਵਰਗਾ ਨਹੀਂ ਹੈ, ਭਾਵੇਂ ਇਨਸਾਨ ਹੈ, ਭਾਵੇਂ ਪਸ਼ੂ ਹੈ, ਭਾਵੇਂ ਪੰਛੀ ਹੈ, ਭਾਵੇਂ ਕੋਈ ਵੀ ਹੈ, ਸਾਰੇ ਅਲੱਗ-ਅਲੱਗ ਨੇ। ਉਸ ਪਰਮਾਤਮਾ ਦੀ ਖੇਡ ਐਸੀ ਹੈ, ਉਹਨੇ ਭਿੰਨਤਾ ਪੈਦਾ ਕੀਤੀ ਹੋਈ ਹੈ ਕਿ ਇੱਕ ਹੀ ਪੌਦੇ ਦੇ ਉੱਪਰ, ਇੱਕ ਹੀ ਸ਼ਾਖਾ ਉੱਪਰ ਪੱਤਿਆਂ ਦਾ ਸੰਗ੍ਰਹਿ ਹੈ, ਪਰ ਸਾਰੇ ਪੱਤੇ ਅਲੱਗ-ਅਲੱਗ ਨੇ, ਇੱਕ ਦੂਜੇ ਨਾਲ ਮੇਲ ਨਹੀਂ ਖਾ ਰਹੇ। ਔਰ ਦੂਰ ਕਿਉਂ ਜਾਓ, ਤੁਸੀਂ ਇੰਨੇ ਸਾਰੇ ਬੈਠੇ ਹੋ, ਤੁਹਾਡੇ ਚਿਹਰੇ ਇੱਕ ਦੂਜੇ ਨਾਲ ਮਿਲ ਨਹੀਂ ਰਹੇ। ਅਗਰ ਝਿਲਮਿਲ ਸਿੰਘ ਦੁਨੀਆ ਤੇ ਪਰਮਾਤਮਾ ਨੇ ਇੱਕ ਬਣਾਇਆ ਤਾਂ ਇੱਕ ਹੀ ਹੈ। ਤਾਂ ਤੁਸੀਂ ਇੰਨੇ ਸਾਰੇ ਬੈਠੇ ਹੋ, ਤੁਹਾਡੇ ਵਰਗਾ ਸੰਸਾਰ ਤੇ ਹੋਰ ਕੋਈ ਨਹੀਂ।
ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ। ਸਾਰੇ ਅਸੀਂ ਅਲੱਗ-ਅਲੱਗ ਹਾਂ, ਪਰ ਦਾਸ ਨੂੰ ਇਹ ਸਮਝ ਤਾਂ ਪਈ ਕਿ ਉਹ ਗੁਰੂ ਸਾਹਿਬ ਦੀ ਕਿਰਪਾ ਹੋਈ, ਕਿਉਂਕਿ ਪਰਮਾਤਮਾ ਤੋਂ ਕਿਰਪਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਇਹ ਰਮਜ ਕੌਣ ਸਮਝ ਸਕਦਾ ਹੈ? ਜਿਸ ਤੇ ਪਰਮਾਤਮਾ ਆਪ ਪ੍ਰਸੰਨ ਹੋ ਜਾਵੇ। ਜਨ ਨਾਨਕ ਕੋਟਨ ਮੇ ਕਿਨਹੁ ਗੁਰਮੁਖ ਹੋਏ ਪਛਾਨਾ। ਅੰਗ 684 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੋ ਸਾਹਿਬ ਤੇ ਪੂਰਨ ਭਰੋਸਾ ਕਰ ਲੈਂਦੇ ਨੇ, ਸੰਸਾਰ ਤੋਂ ਮੁਖ ਮੋੜ ਕੇ ਆਪਣੇ ਗੁਰੂ ਵੱਲ ਕਰ ਲੈਂਦੇ ਨੇ ਤੇ ਆਪਣੇ ਗੁਰੂ ਦੀ ਸਿੱਖਿਆ ਉੱਪਰ ਚੱਲਣ ਲੱਗ ਜਾਂਦੇ ਨੇ, ਉਹੀ ਗੁਰਮੁਖ ਪਰਮਾਤਮਾ ਦਾ ਭੇਦ ਪਾ ਸਕਦੇ ਨੇ। ਕਿਉਂ? ਕਿਉਂਕਿ ਸਾਡੇ ਮਨ ਵਿੱਚ ਕੀ ਹੈ? ਕਾਮ ਹੈ, ਤੇ ਗੁਰੂ ਕੋਲ ਕੀ ਹੈ? ਰਾਮ ਹੈ। ਸਾਡੇ ਕੋਲ ਹੰਕਾਰ ਹੈ, ਗੁਰੂ ਕੋਲ ਨਿਰੰਕਾਰ ਹੈ। ਇਸ ਕਰਕੇ ਸਾਨੂੰ ਆਪਣੀ ਮੱਤ ਤਿਆਗ ਕੇ ਗੁਰੂ ਦੀ ਮੱਤ ਉੱਪਰ ਚੱਲਣਾ ਚਾਹੀਦਾ। ਮੈਂ ਮੰਨਿਆ ਕਿ ਜ਼ਰੂਰੀ ਨੇ ਕੀਰਤਮ ਕੰਮ ਸੰਸਾਰ ਦੇ ਅੰਦਰ, ਪਰ ਪਰਮਾਤਮਾ ਤੋਂ ਬਿਨਾਂ ਕੋਈ ਵੀ ਕੰਮ ਸੰਪੂਰਨ ਨਹੀਂ ਹੋ ਸਕਦਾ। ਪਰਮਾਤਮਾ ਦੀ ਕਿਰਪਾ, ਪਰਮਾਤਮਾ ਦੀ ਮਿਹਰ ਦੇ ਨਾਲ ਇਹ ਸਾਰੇ ਕੰਮ ਸੰਪੂਰਨ ਹੁੰਦੇ ਨੇ। ਔਰ ਜਿਸ ਕੰਮ ਦੇ ਵਿੱਚ ਪਰਮਾਤਮਾ ਆਪ ਬਣ ਕੇ ਖਲੋ ਜਾਂਦਾ ਹੈ, ਉਹੀ ਕੰਮ ਸੰਸਾਰ ਵਿੱਚ ਸਾਰਥਕ ਹੁੰਦੇ ਨੇ। ਕਿਉਂਕਿ ਪੰਜ ਤੱਤਾਂ ਦਾ ਬਣਿਆ ਹੋਇਆ ਸਰੀਰ ਹੈ, ਜਿਹਨੂੰ ਅਸੀਂ ਅਸਥੂਲ ਕਹਿੰਦੇ ਹਾਂ। ਸਾਡੇ ਦੋ ਸਰੀਰ ਨੇ ਸੰਗਤ ਜੀ, ਅਸਥੂਲ ਤੇ ਸੂਖਸ਼ਮ। ਅਸਥੂਲ ਸਰੀਰ ਹੈ ਜਿਹੜਾ ਸਾਨੂੰ ਦਿਖਾਈ ਮਾਣ ਹੈ, ਸੂਖਸ਼ਮ ਸਰੀਰ ਸਾਨੂੰ ਦਿਖਾਈ ਨਹੀਂ ਦਿੰਦਾ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਕੌਂਸ਼ੀਅਸ ਤੇ ਸਬਕੌਂਸ਼ੀਅਸ ਮਾਈਂਡ ਕਹਿੰਦੇ ਹਾਂ। ਤਨ ਤੇ ਮਨ। ਔਰ ਸਾਡੇ ਅੰਦਰ ਪੂਰਾ ਬ੍ਰਹਿਮੰਡ ਹੈ ਜੀ, ਪੂਰੇ ਦਾ ਪੂਰਾ ਬ੍ਰਹਿਮੰਡ। ਔਰ ਗੁਰਬਾਣੀ ਦਾ ਫਰਮਾਨ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਭਗਤ ਪੀਪਾ ਜੀ, ਅੰਗ 695, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਰਾਗ ਧਨਾਸਰੀ। ਕਿ ਸਾਰੇ ਦਾ ਸਾਰਾ ਬ੍ਰਹਿਮੰਡ ਪੁਰਖਾ ਤੇਰੇ ਸਰੀਰ ਦੇ ਵਿੱਚ ਹੈ, ਨਹੀਂ ਦਿਖ ਰਿਹਾ ਤਾਂ ਕਾਰਨ ਪਤਾ ਕੀ ਹੈ? ਕਿਉਂਕਿ ਤੂੰ ਹਜੇ ਅੰਦਰ ਗਿਆ ਹੀ ਨਹੀਂ, ਤੇਰੀ ਦ੍ਰਿਸ਼ਟੀ ਸਾਰੀ ਬਾਹਰ ਹੈ, ਤੂੰ ਅੰਦਰ ਨਹੀਂ ਜਾ ਰਿਹਾ, ਤੈਨੂੰ ਸਾਰਾ ਕੁਝ ਬਾਹਰੋਂ ਮਿਲ ਰਿਹਾ ਤਾਂ ਤੈਨੂੰ ਐਂ ਲੱਗਦਾ ਪਰਮਾਤਮਾ ਵੀ ਬਾਹਰੋਂ ਮਿਲੇਗਾ। ਨਹੀਂ, ਪਰਮਾਤਮਾ ਅੰਦਰ, ਅੰਦਰ ਦੀ ਯਾਤਰਾ ਹੈ ਪਰਮਾਤਮਾ ਦੀ। ਆਪਣੇ ਆਪ ਨੂੰ ਖੋਜਣਾ ਹੈ। ਕਿਉਂ? ਕਿਉਂਕਿ ਜਿਹੜੀ ਇਹ ਪੌੜੀ ਹੈ ਅੰਦਰ ਦੀ ਹੈ। ਧਰਮ ਦੀ ਪੌੜੀ ਅੰਦਰੋਂ ਸ਼ੁਰੂ ਹੁੰਦੀ ਹੈ, ਬਾਹਰ ਤੋਂ ਅੰਦਰ ਨੂੰ ਜਾਣਾ ਹੁੰਦਾ। ਬਾਕੀ ਚੀਜ਼ਾਂ ਅੰਦਰੋਂ ਬਾਹਰ ਨੂੰ ਆ ਰਹੀਆਂ ਨੇ, ਇਹ ਬਾਹਰ ਤੋਂ ਅੰਦਰ ਨੂੰ ਜਾਣਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਵਡ ਭਾਗੀ ਪਾਏ, ਕੋਟ ਜਨਮ ਕੇ ਕਿਲਬਿਕ ਨਾਸੇ, ਹਰ ਚਰਨੀ ਚਿਤ ਲਾਏ।
ਅੰਗ 622 ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਇਹ ਐਸਾ ਮਾਰਗ ਹੈ ਜੋ ਹਨੇਰੇ ਵਿੱਚ ਸ਼ੁਰੂ ਹੋ ਕੇ ਚਾਨਣ ਵੱਲ ਨੂੰ ਜਾਣਾ ਤੇ ਸਾਰੇ ਜਨਮ ਜਮਾਂਤਰਾਂ ਦੇ ਪਾਪ ਲਹਿ ਜਾਣੇ ਨੇ। ਇਹ ਐਸਾ ਮਾਰਗ ਹੈ ਔਰ ਸਾਰੇ ਪਾਪ ਕੱਟੇ ਜਾਣੇ ਨੇ ਸਿਰਫ ਪਰਮਾਤਮਾ ਦੀ ਨਾਮ ਦੀ ਆਰਾਧਨਾ ਨਾਲ, ਸਿਮਰਨ ਦੇ ਨਾਲ। ਮੈਂ ਹਰੇਕ ਕਥਾ ਦੇ ਵਿੱਚ ਇਹ ਜ਼ੋਰ ਦੇਣਾ ਸੰਗਤ ਜੀ ਕਿ ਸਿਮਰਨ ਕਰੋ, ਸਿਮਰਨ ਕਰੋ, ਸਿਮਰਨ ਕਰੋ। ਸਾਨੂੰ ਗੁਰੂ ਮੰਤਰ ਦਿੱਤਾ ਗਿਆ ਵਾਹਿਗੁਰੂ, ਤਾਂ ਵਾਹਿਗੁਰੂ ਨੂੰ ਸਿਮਰਨਾ ਹੈ ਬਾਰੰਬਾਰ ਬਾਰੰਬਾਰ, ਵਾਹਿਗੁਰੂ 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 ਵਾਹਿਗੁਰੂ। ਇਹਨਾਂ ਸਾਹਾਂ ਦੀ ਮਾਲਾ ਤੇ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ, ਕਿਉਂਕਿ ਸੰਸਾਰ ਦੇ ਅੰਦਰ ਜੇ ਚੰਗਿਆਈ ਹੈ ਤਾਂ ਬੁਰਾਈ ਵੀ ਹੈ। ਇਹ ਦੁਨੀਆ ਰੰਗ ਬਰੰਗੀ, ਕੋਈ ਪਾਪੀ ਕੋਈ ਸਤਸੰਗੀ। ਭਗਤ ਸਾਚੇ ਤੇਰੇ ਦਰਵਾਜ਼ੇ, ਸ਼ਬਦੇ ਸੇਵਨ ਭਏ ਪਿਆਰੇ। ਸੱਚੇ ਸਾਧੂ ਪਰਮਾਤਮਾ ਦੇ ਬੂਹੇ ਤੇ ਹਰ ਟਾਈਮ ਖੜੇ ਰਹਿੰਦੇ ਨੇ, ਉਹਨਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਂਦੀ। ਉਹ ਆਪਣਾ ਸਿਮਰਨ ਕਰੀ ਜਾ ਰਹੇ ਨੇ, ਕਰੀ ਜਾ ਰਹੇ ਨੇ, ਕਰੀ ਜਾ ਰਹੇ ਨੇ, ਆਪਣੇ ਅੰਦਰ ਦੀ ਖੋਜ ਲਗਾਤਾਰ ਜਾਰੀ ਹੈ ਤੇ ਤੇਰੇ ਨਾਮ ਦੇ ਨਾਲ ਉਹ ਪ੍ਰੇਮ ਪਾ ਲੈਂਦੇ ਨੇ ਔਰ ਤੇਰਾ ਨਾਮ ਪ੍ਰਗਟ ਹੋ ਜਾਂਦਾ। ਔਰ ਇਹ ਨਾਮ ਹੈ ਜਿਹੜਾ ਇੱਕ ਰਸ ਉਹਨਾਂ ਦੇ ਅੰਦਰ ਚੱਲਦਾ ਰਹਿੰਦਾ। ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਸਾਰਿਆਂ ਨੂੰ ਆਪਣੇ ਮੁਤਾਬਕ ਚਲਾਈਏ, ਪਰ ਸੰਗਤ ਜੀ ਇਹ ਬਹੁਤ ਗਲਤ ਗੱਲ ਹੈ। ਕਿਉਂ? ਕਿਉਂਕਿ ਅਸੀਂ ਗੁਰੂ ਸਾਹਿਬ ਦੇ ਹੁਕਮ ਦੀ ਉਲੰਘਣਾ ਕਰ ਰਹੇ ਹਾਂ। ਕੋਈ ਨਾ ਕਿਸੇ ਜਿਹਾ ਉਪਾਇਆ। ਸਾਰੇ ਇਨਸਾਨ ਅਲੱਗ-ਅਲੱਗ ਨੇ, ਉਹਨਾਂ ਦੀ ਸੋਚਣ ਸਮਝਣ ਸ਼ਕਤੀ ਦਾ ਭਾਂਡਾ ਅਲੱਗ-ਅਲੱਗ ਹੈ। ਅਸੀਂ ਕਿਸੇ ਨੂੰ ਆਪਦੇ ਮੁਤਾਬਕ ਨਹੀਂ ਚਲਾ ਸਕਦੇ। ਅਗਲੇ ਦੀ ਆਪਣੀ ਆਪਣੀ ਜ਼ਿੰਦਗੀ ਹੈ ਔਰ ਸਾਰਿਆਂ ਦੀ ਆਪਣੀ ਆਪਣੀ ਜ਼ਿੰਦਗੀ ਹੈ। ਨੂੰਹ ਸੱਸ ਦਾ ਕਲੇਸ਼ ਕਿਉਂ ਰਹਿੰਦਾ? ਕਿਉਂਕਿ ਜਨਰੇਸ਼ਨ ਗੈਪ ਬਹੁਤ ਜ਼ਿਆਦਾ ਇੱਕ ਤਾਂ, ਔਰ ਦੂਸਰਾ ਸੱਸ ਕਹਿੰਦੀ ਹੈ ਨੂੰਹ ਮੇਰੇ ਮੁਤਾਬਕ ਚੱਲੇ ਤੇ ਨੂੰਹ ਕਹਿੰਦੀ ਸੱਸ ਮੇਰੇ ਮੁਤਾਬਕ ਚੱਲੇ, ਤਾਂ ਕਰਕੇ ਦੋਨਾਂ ਦਾ ਤਾਲਮੇਲ ਨਹੀਂ ਬੈਠਦਾ। ਪਰ ਜੇ ਗੁਰੂ ਸਾਹਿਬ ਦੇ ਹੁਕਮ ਪਛਾਣ ਲਿਆ ਜਾਵੇ, ਮੇਰੇ ਪ੍ਰਭ ਸਾਚੇ ਇੱਕ ਖੇਲ ਰਚਾਇਆ, ਕੋਈ ਨਾ ਕਿਸੇ ਜਿਹਾ ਉਪਾਇਆ, ਤਾਂ ਸਾਰੇ ਕਲ ਕਲੇਸ਼ ਖਤਮ ਹੋ ਜਾਣਗੇ। ਪਰ ਕਿਉਂ ਅਸੀਂ ਇਹ ਗੱਲ ਮੰਨਣ ਨੂੰ ਤਿਆਰ ਨਹੀਂ? ਇਸ ਕਰਕੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁਖੀ ਹਾਂ। ਜਿਵੇਂ ਜਿਵੇਂ ਸਿਮਰਨ ਕਰਾਂਗੇ ਸਾਰੀ ਗੁਰਬਾਣੀ ਸਾਨੂੰ ਸਮਝਣ ਆਉਣ ਲੱਗ ਜਾਏਗੀ, ਸਾਨੂੰ ਪਤਾ ਲੱਗ ਜਾਏਗਾ ਗੁਰੂ ਸਾਹਿਬ ਕੀ ਕਹਿਣਾ ਚਾਹ ਰਹੇ ਨੇ। ਹੁਣ ਤਾਂ ਅਸੀਂ ਸੁਣੀਆਂ ਸੁਣਾਈਆਂ ਕਰ ਰਹੇ ਹਾਂ।